ਉਹ ਉੱਥੇ ਨਹੀਂ ਰਹਿੰਦਾ, ਉਹ ਉੱਥੇ ਨਹੀਂ ਰਹਿੰਦਾ ਜਿੱਥੇ ਤੂੰ ਟੋਲਦਾ ਏਂ।
ਪਿੰਡ ਦੇਵਮਾਲੀ, ਰਾਜਸਥਾਨ। ਇਥੇ ਕੈਂਸਰ ਦਾ ਝਾੜਾ ਕੀਤਾ ਜਾਂਦਾ ਹੈ। ਪਿੰਡ ਦੇਵਮਾਲੀ, ਰਾਜਸਥਾਨ। ਪਿੰਡ ਦੇਵਮਾਲੀ, ਰਾਜਸਥਾਨ। ਇੱਥੇ ਕੈਂਸਰ, ਗਠੀਆ, ਗੱਠਾਂ ਦਾ ਝਾੜਾ ਕੀਤਾ ਜਾਂਦਾ ਹੈ।
ਆ ਜਾਓ, ਥੱਲੇ ਆ ਜਾਓ।
ਪਿੰਡ ਦੇਵਮਾਲੀ, ਰਾਜਸਥਾਨ। ਇੱਥੇ ਕੈਂਸਰ ਦਾ ਝਾੜਾ ਕੀਤਾ ਜਾਂਦਾ ਹੈ, ਗਠੀਏ ਦਾ, ਜ਼ਹਿਰ ਦਾ, ਜੋੜਾਂ ਦਾ ਦਰਦ ਦਾ। ਪਹਿਲੀ ਵਾਰ ਆ ਕੇ 3 ਦਿਨ ਰੁਕਣਾ ਪੈਂਦਾ ਹੈ, ਝਾੜਾ ਕਰਾਉਣਾ ਪੈਂਦਾ 3 ਦਿਨ। ਉਸ ਤੋਂ ਬਾਅਦ 1 ਮਹੀਨੇ ਬਾਅਦ ਫੇਰ ਇੱਕ ਵਾਰ ਆਉਣਾ ਪੈਂਦਾ ਹੈ ਇੱਕ ਦਿਨ ਲਈ, ਤੇ ਉਸ ਤੋਂ ਬਾਅਦ 1 ਮਹੀਨਾ ਫੇਰ, ਲਗਾਤਾਰ 3 ਮਹੀਨੇ ਆਉਣਾ ਪੈਂਦਾ ਹੈ। ਪਹਿਲੇ ਮਹੀਨੇ 3 ਦਿਨ ਰਹਿ ਕੇ ਤਿੰਨ ਝਾੜੇ ਕਰਵਾਉਣੇ ਪੈਂਦੇ ਹਨ। ਉਸ ਤੋਂ ਅਗਲੇ ਮਹੀਨੇ ਇੱਕ ਵਾਰ 'ਚ ਇੱਕ ਝਾੜਾ, ਫਿਰ ਤੀਜੇ ਮਹੀਨੇ ਇੱਕ ਵਾਰ 'ਚ ਇੱਕ ਝਾੜਾ। ਪਿੰਡ ਦੇਵਮਾਲੀ, ਰਾਜਸਥਾਨ।